ਕੁੜੀ ਦਾ ਆਇਆ ਵੀਜ਼ਾ ਤੇ ਆਪਣੇ ਪੰਜ ਸਾਲ ਦੇ ਪੁੱਤ ਨੂੰ ਛੱਡ ਕੇ ਜਦੋਂ ਵਿਦੇਸ਼ ਜਾ ਰਹੀ ਹੁੰਦੀ ਹੈ ਤਾਂ ਕੁੜੀ ਦੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕਦੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਪਰਦੇਸੀਆਂ ਦਾ ਦਰਦ। ਬੇਸ਼ੱਕ ਦੋਸਤੋ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾਣਾ ਬੇਹੱਦ ਪਸੰਦ ਕਰਦੀ ਹੈ, ਪਰ ਜਦੋਂ ਵਿਦੇਸ਼ਾਂ ਦੇ ਵਿੱਚ ਜਾ ਕੇ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਤਾਂ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਪਰ ਹਰ ਇੱਕ ਪੰਜਾਬੀ ਦਾ ਦਿਲ ਬੇਹੱਦ ਭਾਵੁਕ ਕਰਕੇ ਰੱਖ ਦਿੰਦੀਆਂ ਹਨ। ਜਿੱਥੇ ਕਿ ਦੇਖਿਆ ਜਾਵੇ ਕਿ ਆਪਣੇ ਢੱਡੋਂ ਜੰਮੇ ਪੁੱਤ ਨੂੰ ਛੱਡ ਕੇ ਇਹ ਕੁੜੀ ਵਿਦੇਸ਼ ਜਾ ਰਹੀ ਹੁੰਦੀ ਹੈ ਤਾਂ ਇਸ ਕੁੜੀ ਦੇ ਦਿਲ ਵਿੱਚ ਜੋ ਦਰਦ ਹੋਵੇਗਾ ਆਪਣੇ ਬੇਟੇ ਨੂੰ ਛੱਡ ਕੇ, ਤਾਂ ਸੋ ਪਰਿਵਾਰ ਦੇ ਲਈ ਇੱਕ ਪਾਸੇ ਖੁਸ਼ੀ ਵਾਲਾ ਦਿਨ ਹੋਵੇਗਾ ਤੇ ਇੱਕ ਪਾਸੇ ਗਮੀ ਵੀ। ਜਿੱਥੇ ਕਿ ਦੇਖਿਆ ਜਾਵੇ ਕਿ ਆਪਣੇ ਪੁੱਤਾਂ ਨੂੰ ਮਾਵਾਂ ਜਦੋਂ ਛੱਡ ਕੇ ਜਾਂਦੀਆਂ ਹਨ ਤਾਂ ਫਿਰ ਬੇਹੱਦ ਭਾਵੁਕ ਹੋ ਜਾਂਦੇ ਹਨ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।
ਭਾਵੇਂ ਰੰਗ ਦੇ ਸਾਵਲੇ, ਮਾਵਾਂ ਲਈ ਚੰਨ ਦੇ।